ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਸਾਰਿਆਂ ਦੀ ਲਾਈਫ ਅੱਜਕੱਲ ਬੜੀ ਬਿਜ਼ੀ ਹੋ ਗਈ ਹੈ, ਸਭ ਆਪਣੇ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਹਨ, ਪਰੇਸ਼ਾਨੀਆਂ ਬਹੁਤ ਹੈ, ਠੀਕ ਹੈ, ਪਰ ਟਾਈਮ ਨਹੀਂ ਹੈ। ਸਭ ਨੂੰ ਆਪਣੀਆਂ ਪਰੇਸ਼ਾਨੀਆਂ ਤਾਂ ਦੂਰ ਕਰਨੀਆਂ ਹਨ, ਪਰ ਸਾਨੂੰ ਕੁਝ ਇਸ ਤਰ੍ਹਾਂ ਦਾ ਉਪਾਅ ਮਿਲ ਜਾਵੇ, ਇਸ ਤਰ੍ਹਾਂ ਦਾ ਸਾਨੂੰ ਕੋਈ totka ਮਿਲ ਜਾਵੇ ਕਿ ਸਾਨੂੰ ਬੜੀ ਜਲਦੀ ਸਾਡੀ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਜਾਵੇ। ਹਾਂਜੀ, ਮੈਂ ਗੱਲ ਕਰ ਰਹੀ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਕਮੈਂਟਸ ਕੀਤੇ ਹਨ ਕਿ ਅਸੀਂ ਸਵੇਰੇ ਜਾਂਦੇ ਹਾਂ, ਰਾਤੀ ਆਉਂਦੇ ਹਾਂ, ਉਪਾਅ ਕਰਨ ਦਾ ਟਾਈਮ ਨਹੀਂ, ਟੋਟਕਿਆਂ ਦਾ ਟਾਈਮ ਨਹੀਂ, ਤੇ ਸਾਨੂੰ ਕੁਝ ਐਸਾ ਇਨਸਟੈਂਟ ਉਪਾਅ ਦੱਸੋ ਜਾਂ ਕੋਈ ਐਸੀ ਚੀਜ਼ ਦੱਸੋ ਜਿਸ ਦੇ ਨਾਲ ਸਾਡੀਆਂ ਪਰੇਸ਼ਾਨੀਆਂ ਵੀ ਦੂਰ ਹੋ ਜਾਣ ਪਰ ਕੰਮ ਵੀ ਇਨਸਟੈਂਟ ਹੋ ਜਾਵੇ। ਜਿਸ ਤਰ੍ਹਾਂ ਕਿ ਇਨਸਟੈਂਟ ਦੀ ਆਦਤ ਹੀ ਪੈ ਗਈ ਹੈ ਨਾ ਲੋਕਾਂ ਨੂੰ, ਦੋ ਮਿੰਟ 'ਚ ਮੈਗੀ ਬਣਾਓ, ਦੋ ਮਿੰਟ ਵਿੱਚ ਇਨਸਟੈਂਟ ਰੈਡੀਮੇਡ ਮਸਾਲਾ ਤਿਆਰ ਹੈ, ਪਾਣੀ ਪਾਓ, ਸਬਜ਼ੀ ਰੈਡੀ ਕਰ ਲਓ। ਇਸ ਤਰ੍ਹਾਂ ਹੀ ਤੁਹਾਨੂੰ ਚਾਹੀਦਾ ਹੈ। ਠੀਕ ਹੈ, ਕੋਈ ਗੱਲ ਨਹੀਂ, ਜਿਨ੍ਹਾਂ ਦੇ ਕੋਲ ਟਾਈਮ ਨਹੀਂ ਹੈ ਉਹਨਾਂ ਦੇ ਲਈ ਹੀ ਅੱਜ ਮੈਂ ਐਸੇ ਦੋ ਉਪਾਅ ਲੈ ਕੇ ਆਈ ਹਾਂ। ਠੀਕ ਹੈ, ਦੇਖੋ, ਇੱਕ ਤਾਂ ਪਹਿਲੀ ਮੈਨੂੰ ਗੱਲ ਸੁਣੋ ਕਿ ਜਦੋਂ ਆਪਾਂ ਕੋਲ ਟਾਈਮ ਨਹੀਂ ਹੁੰਦਾ ਨਾ, ਤੇ ਆਪਾਂ ਨੂੰ ਸਮਝ ਨਹੀਂ ਆਉਂਦੀ ਹੈ ਕਿ ਕਿਉਂ ਸਾਡਾ ਕੰਮ ਨਹੀਂ ਚੱਲ ਰਿਹਾ, ਕਿਉਂ ਸਾਡੇ ਕੋਲ ਪੈਸਾ ਨਹੀਂ ਆ ਰਿਹਾ, ਕੰਮ ਤਾਂ ਅਸੀਂ ਗਧਿਆਂ ਵਾਂਗ ਕਰੀ ਜਾ ਰਹੇ ਹਾਂ। ਇੱਕ ਉਹਦਾ ਕਾਰਨ ਕੀ ਹੁੰਦਾ ਹੈ, ਸਭ ਤੋਂ ਵੱਡਾ ਸਾਡੇ ਉੱਤੇ ਕਿਸੇ ਦੀ ਨਜ਼ਰ ਲੱਗੀ ਹੁੰਦੀ ਹੈ। ਕਿਉਂਕਿ ਦੇਖੋ, ਸਾਰੇ ਲੋਕ ਚੰਗੇ ਨਹੀਂ ਹੁੰਦੇ ਹੈ, ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿਸੇ ਦਾ ਦੇਖ ਕੇ, ਹਾਏ ਇਹਨਾਂ ਨੇ ਤਾਂ ਇੰਨੀ ਤਰੱਕੀ ਕਰ ਲਈ, ਹਾਏ ਇਹਨਾਂ ਦੇ ਕੋਲ ਇਹ ਵੀ ਆ ਗਿਆ, ਉਹ ਵੀ ਆ ਗਿਆ। ਇਸ ਮੈਂਟੈਲਿਟੀ ਦੇ ਲੋਕ ਹੁੰਦੇ ਹਨ ਤੇ ਉਹ ਕੀ ਕਰਦੇ ਹਨ, ਸਾਡੇ ਉੱਤੇ ਨਜ਼ਰ ਲਗਾ ਦਿੰਦੇ ਹਨ, ਪਰ ਸਾਨੂੰ ਸਮਝ ਨਹੀਂ ਆਉਂਦੀ। ਤੇ ਅੱਜ ਇੱਕ ਉਪਾਅ ਤੇ ਐਸਾ ਦੱਸਿਆ ਜਾਏਗਾ ਜੋ ਕਿ ਤੁਸੀਂ ਦੇਖੋਗੇ ਔਰ ਤੁਹਾਨੂੰ ਜਦੋਂ ਤੁਸੀਂ ਇਹ ਉਪਾਅ ਕਰੋਗੇ ਨਾ, ਤੇ ਤੁਹਾਨੂੰ ਖੁਦ ਦਿਖੇਗਾ ਕਿ ਹਾਂ, ਸਾਡੇ ਉੱਤੇ ਕਿਸੇ ਨੇ ਕੁਝ ਤੰਤਰ ਮੰਤਰ ਬਾਧਾ ਪਾਈ ਹੋਈ ਸੀ, ਜਿਸ ਨਾਲ ਸਾਡੇ ਘਰ 'ਚ ਪੈਸਾ ਨਹੀਂ ਆ ਰਿਹਾ ਸੀ, ਆਫਿਸ 'ਚ ਕਲਾਇੰਟ ਨਹੀਂ ਆ ਰਹੇ ਸੀ, ਸਾਡੇ ਘਰ ਬਿਮਾਰੀ ਨਹੀਂ ਜਾ ਰਹੀ ਸੀ। ਤੁਹਾਨੂੰ ਸਾਹਮਣੇ ਦਿਖੇਗਾ ਲਾਈਵ। ਜਦੋਂ ਮੈਂ ਤੁਹਾਨੂੰ ਇਹ ਉਪਾਅ ਦੱਸਾਂਗੀ ਨਾ, ਤੁਸੀਂ ਕਰਕੇ ਘਰ ਦੇਖੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਹਾਂ, ਹੰਡਰਡ ਪਰਸੈਂਟ ਕਿਸੇ ਨੇ ਕੁਝ ਕੀਤਾ ਸੀ। ਦੂਸਰੇ ਉਪਾਅ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਤੁਸੀਂ ਉਹ ਇਨਸਟੈਂਟ ਤੁਸੀਂ ਉਹਦਾ ਰਿਜ਼ਲਟ ਮਿਲੇਗਾ ਤੁਹਾਨੂੰ ਉਹ ਉਪਾਅ ਕਰਨ ਦੇ ਨਾਲ, ਜਿਨ੍ਹਾਂ ਦੇ ਘਰ ਪੈਸਾ ਨਹੀਂ ਆ ਰਿਹਾ, ਜਿਨ੍ਹਾਂ ਨੂੰ ਕੋਈ ਵੀ ਆਪਣੀ ਇੱਛਾ ਪੂਰੀ ਕਰਨੀ ਹੈ ਜਾਂ ਕੋਈ ਆਪਣੀ ਕੋਈ ਤਕਲੀਫ ਦੂਰ ਕਰਨੀ ਹੈ, ਉਸ ਉਪਾਅ ਦੇ ਵਿੱਚ ਉਹ ਕਰ ਸਕਦੇ ਹਨ। ਤੇ ਠੀਕ ਹੈ, ਤਿਆਰ ਹੋ ਜਾਓ ਇਨਸਟੈਂਟ ਰਿਜ਼ਲਟ ਵਾਸਤੇ, ਇਨਸਟੈਂਟ totke ਤੇ upay ਵਾਸਤੇ। ਦੋ ਐਸੇ ਉਪਾਅ ਹਨ, ਬਿਲਕੁਲ ਵੀ ਵੀਡੀਓ ਨੂੰ ਛੱਡ ਕੇ ਜਾਣਾ ਨਹੀਂ ਹੈ, ਵੀਡੀਓ ਤੁਹਾਡੇ ਫਾਇਦੇ ਵਾਸਤੇ ਹੈ।
ਐਸੇ ਦੋ ਉਪਾਅ ਹਨ ਜੋ ਕਿ ਤੁਹਾਡੀਆਂ ਅੱਖਾਂ ਫਟੀਆਂ ਦੀ ਫਟੀਆਂ ਰਹਿ ਜਾਣਗੀਆਂ, ਕਰੋਗੇ ਤਾਂ ਕਿ ਹਾਂ, ਇਹ ਗੱਲ ਠੀਕ ਸੀ ਕਿ ਇਸ ਤਰ੍ਹਾਂ ਹੋਇਆ ਹੈ ਸਾਡੇ ਨਾਲ। ਠੀਕ ਹੈ ਜੀ। ਤੇ ਚਲੋ ਜੀ, ਉਹ ਦੋ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਕਰੋ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ। ਦੋ ਵੀਡੀਓਜ਼ ਰੋਜ਼ ਅਸੀਂ ਪਾਉਂਦੇ ਹਾਂ ਤੇ ਇੱਕ ਸ਼ਾਰਟ ਪਾਉਂਦੇ ਹਾਂ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਆਵੇ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਨਾਲ ਦੇ ਨਾਲ ਸਾਨੂੰ ਮੋਟੀਵੇਸ਼ਨ ਵੀ ਮਿਲਦਾ ਹੈ ਤੁਹਾਡੇ ਲਾਈਕਸ ਔਰ ਤੁਹਾਡੇ ਕਮੈਂਟਸ ਨਾਲ ਜੀ। ਤੇ ਚਲੋ ਜੀ, ਹੁਣ ਸਭ ਤੋਂ ਪਹਿਲੇ ਮੈਂ ਦੱਸਦੀ ਹਾਂ ਪਹਿਲਾ ਉਪਾਅ, ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਬਿਜ਼ੀ ਹੋਣ ਦੇ ਕਾਰਨ ਪਰ ਪੈਸਾ ਨਹੀਂ ਆ ਰਿਹਾ ਹੈ ਤੇ ਸਾਨੂੰ ਨਜ਼ਰ ਲੱਗੀ ਹੋਏਗੀ ਬੜੀ ਹੀ ਭਾਰੀ, ਕਿਸੇ ਨਾ ਕਿਸੇ ਨੇ ਸਾਡੇ ਉੱਤੇ ਕੁਝ ਰੋਕ ਲਗਾ ਦਿੱਤੀ ਹੈ, ਬਾਧਾ ਪਾ ਦਿੱਤੀ ਹੈ। ਕਰਨਾ ਕੀ ਹੈ ਤੁਸੀਂ? ਠੀਕ ਹੈ, ਇੱਕ ਇਸ ਤਰ੍ਹਾਂ ਦੀ ਰੱਸੀ ਲੈਣੀ ਹੈ। ਇਹ ਮੈਂ ਤੁਹਾਨੂੰ ਆਪਣੀ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ। ਛੋਟੀ ਜੀ ਇਸ ਤਰ੍ਹਾਂ ਰੱਸੀ ਲੈ ਲਓ, ਠੀਕ ਹੈ, ਸੂਤ ਦੀ ਰੱਸੀ ਵੀ ਇਸ ਨੂੰ ਕਹਿੰਦੇ ਹਨ। ਰੱਸੀ ਲੈ ਕੇ ਇਸ ਦੇ ਉੱਪਰ ਥੋੜੀ ਮਿਹਨਤ ਕਰਨੀ ਪਏਗੀ। ਇਸ ਦੇ ਉੱਪਰ ਥੋੜੀ ਜੀ ਰੂਈ ਲਗਾ ਦਿਓ, ਕਾਟਨ ਹੁੰਦੀ ਹੈ ਜਿਹੜੀ, ਉਹ ਲਪੇਟ ਦੇਣੀ ਹੈ ਇਸ ਤਰ੍ਹਾਂ ਕਰਕੇ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਸ ਨੂੰ ਆਪਣੇ ਉੱਪਰੋਂ ਸੱਤ ਵਾਰੀ ਐਂਟੀ ਕਲੋਕਵਾਈਜ਼, ਕੰਨ ਤੋਂ ਲੈ ਕੇ ਫਿਰ ਇਸ ਤਰ੍ਹਾਂ ਆਪਣੇ ਸਿਰ ਤੋਂ ਐਂਟੀ ਕਲੋਕਵਾਈਜ਼, ਜਿਵੇਂ ਘੜੀ ਉਲਟੀ ਚੱਲਦੀ ਹੈ, ਐਂਟੀ ਕਲੋਕਵਾਈਜ਼ ਦਾ ਮਤਲਬ ਹੁੰਦਾ, ਉਸ ਤਰ੍ਹਾਂ ਆਪਣੇ ਉੱਪਰੋਂ ਉਹ ਧਾਗੇ ਨੂੰ ਸੱਤ ਵਾਰੀ ਵਾਰ ਲੈਣਾ ਹੈ, ਠੀਕ ਹੈ। ਉਸ ਤੋਂ ਬਾਅਦ ਇਸ ਧਾਗਾ ਬੋਲ ਗਈ ਹਾਂ ਮੈਂ, ਰੱਸੀ ਨੂੰ। ਫਿਰ ਉਸ ਰੱਸੀ ਨੂੰ ਜਿਹਦੇ ਉੱਤੇ ਆਪਾਂ ਕਾਟਨ ਦੀ ਲਪੇਟੀ ਹੈ, ਰੂਈ ਲਪੇਟੀ ਹੈ, ਉਸ ਨੂੰ ਸਰੋਂ ਦੇ ਤੇਲ ਵਿੱਚ ਡਿਪ ਕਰ ਦੇਣਾ ਹੈ, ਠੀਕ ਹੈ। ਸਰੋਂ ਦੇ ਤੇਲ ਵਿੱਚ ਡਿਪ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਕ ਚਿਮਟਾ ਲੈਣਾ ਹੈ ਤੇ ਇੱਕ ਇਹ ਕਾਰਨਰ ਤੋਂ ਉਸ ਰੱਸੀ ਨੂੰ ਚਿਮਟੇ ਦੇ ਨਾਲ ਫੜ ਲੈਣਾ ਹੈ। ਫਿਰ ਉਸ ਦੇ ਨੀਚੇ ਪਹਿਲੇ ਹੀ ਪਾਣੀ ਦਾ ਕਟੋਰਾ ਰੱਖ ਦੇਣਾ। ਉਹ ਆਪਾਂ ਜਲਾਣੀ ਹੈ ਰੱਸੀ, ਠੀਕ ਹੈ, ਰੂਈ ਦੇ ਜਿੱਥੇ ਰੂਈ ਲਪੇਟੀ ਹੈ, ਪਰ ਉਸ ਤੋਂ ਪਹਿਲੇ ਉਹਦੇ ਨੀਚੇ, ਜਲਾਉਣ ਤੋਂ ਪਹਿਲੇ, ਉਹ ਰੱਸੀ ਜਲਾਉਣ ਤੋਂ ਪਹਿਲੇ ਨੀਚੇ ਇੱਕ ਪਾਣੀ ਦਾ ਕਟੋਰਾ ਰੱਖ ਦੇਣਾ। ਫਿਰ ਰੱਸੀ ਨੂੰ ਤੁਸੀਂ ਜਲਾਣਾ ਹੈ। ਰੱਸੀ ਨੂੰ ਜਲਾਓਗੇ, ਚਿਮਟਾ ਇਸੀ ਕਰਕੇ ਮੈਂ ਕਿਹਾ ਤੁਹਾਡਾ ਹੱਥ ਨਾ ਸੜੇ, ਪੂਰੀ ਰੱਸੀ ਜਲਣੀ ਚਾਹੀਦੀ ਹੈ। ਤੇ ਉਹ ਜਦੋਂ ਰੱਸੀ ਜਲੇਗੀ ਨਾ, ਇੱਕ ਤਾਂ ਬਹੁਤ ਗੰਦੀ ਸਮੈਲ ਆਏਗੀ, ਬਦਬੂ ਆਏਗੀ ਨਾ, ਤਾਂ ਤੁਸੀਂ ਸਮਝ ਜਾਣਾ ਕਿ ਤੁਹਾਡੇ ਉੱਤੇ ਬਹੁਤ ਹੀ ਖਤਰਨਾਕ ਕਿਸੇ ਨੇ ਨਜ਼ਰ ਲਗਾਈ ਹੈ, ਤੰਤਰ ਮੰਤਰ ਜਾਦੂ ਟੋਣਾ ਕੀਤਾ ਹੋਇਆ ਹੈ। ਫਿਰ ਉਸ ਤੋਂ ਬਾਅਦ ਉਹ ਜਿਹੜੀ ਰੱਸੀ ਜਲ ਕੇ ਗਿਰੇਗੀ ਨਾ ਪਾਣੀ ਦੇ ਵਿੱਚ, ਜਿੰਨੀ ਜ਼ੋਰ ਦੀ ਉਹ ਰੱਸੀ ਉਹ ਪਾਣੀ ਦੇ ਵਿੱਚ ਗਿਰੇਗੀ ਟਿਪ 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 ਕਰਕੇ, ਤਾਂ ਉਹ ਸਮਝ ਲੈਣਾ ਕਿ ਤੁਹਾਡੇ ਉੱਤੇ ਬਹੁਤ ਵੱਡੀ ਬਾਧਾ ਕਿਸੇ ਨੇ ਪਾਈ ਹੋਈ ਹੈ, ਤੁਹਾਡੇ ਕੰਮ ਵਿੱਚ, ਤੁਹਾਡੀ ਫੈਕਟਰੀ ਵਿੱਚ, ਤੁਹਾਡੀ ਦੁਕਾਨ ਵਿੱਚ, ਤੁਹਾਡੇ ਘਰ ਤੇ, ਇਸ ਕਰਕੇ ਤੁਹਾਡੇ ਕੰਮ ਨਹੀਂ ਹੋ ਰਹੇ ਹਨ। ਇਹ ਤੁਸੀਂ ਨੋਟਿਸ ਕਰ ਲੈਣਾ। ਇਸ ਤਰ੍ਹਾਂ ਜੇ ਤੁਸੀਂ ਕਰੋਗੇ ਹੈ ਨਾ? ਦੇਖੋ, ਉਪਾਅ ਤਾਂ ਇਹੀ ਹੈ ਕਿ ਜਦੋਂ ਤੁਸੀਂ ਇਸ ਰੱਸੀ ਨੂੰ ਜਲਾ ਦੋਗੇ ਤਾਂ ਇਹ ਰੱਸੀ ਜਲ ਜਾਏਗੀ, ਤਾਂ ਤੁਸੀਂ ਅਗਲੇ ਦਿਨ ਤੋਂ ਹੀ ਦੇਖੋਗੇ ਤੁਹਾਡਾ ਸਰੀਰ ਹਲਕਾ ਲੱਗੇਗਾ, ਤੁਹਾਡੇ ਕੰਮ ਜਿਹੜੇ ਰੁਕ ਰੁਕਦੇ ਹੋਏ ਰੁਕੇ ਪਏ ਹਨ, ਉਹ ਬਣਨੇ ਸ਼ੁਰੂ ਹੋ ਜਾਣਗੇ, ਠੀਕ ਹੈ? ਪਰ ਇਸ ਨਾਲ ਤੁਹਾਨੂੰ ਇਹ ਜ਼ਰੂਰ ਪਤਾ ਚੱਲ ਜਾਏਗਾ ਕਿ ਕਿਸੇ ਨੇ ਕੁਝ ਕੀਤਾ ਹੋਇਆ ਸੀ। ਕਿਹੜੀਆਂ ਦੋ ਗੱਲਾਂ ਤੋਂ? ਇੱਕ ਤਾਂ ਬਦਬੂ ਆਏਗੀ ਰੱਸੀ ਸਾੜਨ ਵੇਲੇ, ਦੂਜਾ ਉਹ ਪਾਣੀ ਦੇ ਵਿੱਚ ਬਹੁਤ ਆਵਾਜ਼ ਕਰਕੇ ਗਿਰੇਗੀ। ਜੇ ਨਹੀਂ ਗਿਰ ਰਹੀ ਹੈ, ਜੇ ਨਹੀਂ ਸਮੈਲ ਆ ਰਹੀ ਹੈ, ਤਾਂ ਕੋਈ ਗੱਲ ਨਹੀਂ, ਤੁਹਾਡੇ ਉੱਤੇ ਕਿਸੇ ਨੇ ਕੁਝ ਨਹੀਂ ਕੀਤਾ ਹੈ। ਪਰ ਤੁਹਾਡੇ ਉੱਤੇ ਜਿਹੜੀ ਬਾਧਾ ਰੋਕ ਜੋ ਲੱਗੀਆਂ ਵੀ ਹੋਈਆਂ ਸੀ ਜਾਂ ਪਹਿਲੇ ਕਿਸੇ ਨੇ ਲਗਾਈਆਂ ਹੋਈਆਂ ਸੀ, ਉਹ ਦੂਰ ਹੋ ਜਾਣਗੀਆਂ, ਠੀਕ ਹੈ? ਹੁਣ ਆਂਦੇ ਹਾਂ ਦੂਜੇ ਨੰਬਰ ਦੇ ਉਪਾਅ ਤੇ। ਬੜਾ ਹੀ ਸਟੀਕ ਉਪਾਅ ਹੈ। ਤੁਸੀਂ ਇਹਦੇ ਵਿੱਚ ਵੀ ਤੁਹਾਨੂੰ ਪਤਾ ਚੱਲ ਜਾਏਗਾ ਕਿ ਕਿਸੇ ਨੇ ਕੋਈ ਤੁਹਾਡਾ ਗ੍ਰਹਿ ਖਰਾਬ ਹੈ ਜਾਂ ਤੁਹਾਡਾ ਕਿਸੇ ਨੇ ਕੁਝ ਕੀਤਾ ਹੈ, ਉਹ ਵੀ ਸਭ ਪਤਾ ਚੱਲ ਜਾਏਗਾ। ਕਾਲੀ ਰਾਈ ਹੁੰਦੀ ਹੈ, ਪਤਾ ਹੀ ਹੈ, ਜਿਹਨੂੰ ਆਪਾਂ ਸਰਸੋਂ ਵੀ ਕਹਿੰਦੇ ਹੈ ਕਈ ਲੋਕ। ਕਾਲੀ ਰਾਈ ਆਪਣੇ ਹੱਥ ਵਿੱਚ ਲੈ ਲੈਣੀ ਹੈ, ਇੱਕ ਹੱਥ ਵਿੱਚ ਲੈ ਲਓ ਤੇ ਆਪਣੇ ਘਰ ਦੇ ਅੱਗੇ ਜਾ ਕੇ ਖੜੇ ਹੋ ਜਾਓ। ਘਰ ਦੇ, ਜਿਸ ਤਰ੍ਹਾਂ ਤੁਹਾਡਾ ਘਰ ਹੈ, ਉੱਥੇ ਆਪਣਾ ਫੇਸ ਕਰਕੇ ਖੜੇ ਹੋ ਜਾਓ, ਆਪਣੇ ਘਰ ਨੂੰ ਦੇਖਦੇ ਜਾਓ। ਜਾਂ ਫਿਰ ਤੁਸੀਂ ਆਪਣੇ ਆਫਿਸ ਜਾਂ ਫੈਕਟਰੀ ਵਾਸਤੇ ਇਹ ਉਪਾਅ ਕਰਨਾ ਹੈ ਕਿ ਸਾਡੇ ਕਸਟਮਰ ਆਣੇ ਸ਼ੁਰੂ ਹੋ ਜਾਣ, ਹੈ ਨਾ, ਸਾਡੇ ਕਲਾਇੰਟ ਆਣੇ ਸ਼ੁਰੂ ਹੋ ਜਾਣ ਜਾਂ ਸਾਡਾ ਕੰਮ ਗ੍ਰਾਹਕ ਨਹੀਂ ਆ ਰਹੇ ਹਨ, ਤਾਂ ਆਪਣੀ ਦੁਕਾਨ ਦੇ ਅੱਗੇ ਖੜੇ ਹੋ ਜਾਓ। ਉਹ ਕਾਲੀ ਰਾਈ ਨੂੰ ਲੈ ਕੇ ਦੂਜੇ ਹੱਥ, ਇੱਕ ਹੱਥ ਵਿੱਚ ਕਾਲੀ ਰਾਈ ਲੈਣੀ ਹੈ, ਦੂਜੇ ਹੱਥ ਨਾਲ ਉਸ ਕਾਲੀ ਰਾਈ ਨੂੰ ਅੰਗੂਠੇ ਨਾਲ ਜਾਂ ਉਂਗਲਾਂ ਦੇ ਨਾਲ ਰਗੜਦੇ ਰਹਿਣਾ ਹੈ, ਮਸਲਦੇ ਰਹਿਣਾ ਹੈ, ਠੀਕ ਹੈ? ਤੇ ਜੋ ਤੁਹਾਨੂੰ ਤਕਲੀਫ ਹੈ, ਤੁਸੀਂ ਉਹ ਆਪਣੇ ਘਰ ਨੂੰ ਜਾਂ ਆਫਿਸ ਦੇ ਅੱਗੇ ਖੜੇ ਹੋ ਤਾਂ ਆਫਿਸ ਨੂੰ ਦੇਖਦੇ ਦੇਖਦੇ ਬੋਲਦੇ ਹੈ ਕਿ ਮੇਰੇ ਕਲਾਇੰਟ ਆਣੇ ਸ਼ੁਰੂ ਹੋ ਜਾਣ, ਮੇਰੇ ਗ੍ਰਾਹਕ ਆਣੇ ਸ਼ੁਰੂ ਹੋ ਜਾਣ। ਜਾਂ ਘਰ ਦੇ ਅੱਗੇ ਖੜੇ ਹੋ ਤਾਂ ਸਾਡੇ ਕੋਲ ਪੈਸੇ ਆਣਾ ਸ਼ੁਰੂ ਹੋ ਜਾਏ, ਮੇਰੇ ਘਰ ਵਿੱਚ ਬਿਮਾਰੀ ਬਹੁਤ ਚੱਲ ਰਹੀ ਹੈ, ਮੈਂ ਬਹੁਤ ਤੰਗ ਆ ਗਈ ਹਾਂ ਜਾਂ ਆ ਗਿਆ ਹਾਂ ਬਿਮਾਰੀ ਤੋਂ, ਸਾਨੂੰ ਛੁਟਕਾਰਾ ਦਿਲਾਓ, ਮੇਰੇ ਬੱਚੇ ਦੇ ਵਿਦੇਸ਼ ਜਾਣ 'ਚ ਪ੍ਰੋਬਲਮ ਆ ਰਹੀ ਹੈ, ਉਹ ਦੂਰ ਕਰੋ। ਜੋ ਵੀ ਹੈ, ਜੋ ਤੁਸੀਂ ਬੋਲਣਾ ਹੈ ਬੋਲਦੇ ਜਾਓ। ਤੁਸੀਂ ਦੇਖੋਗੇ ਹੌਲੀ ਹੌਲੀ ਜਿਹੜੀ ਉਹ ਰਾਈ ਹੈ ਨਾ, ਉਹ ਟੁੱਟਣੀ ਸ਼ੁਰੂ ਹੋ ਜਾਏਗੀ। ਧਿਆਨ ਨਾਲ ਸੁਣਨਾ, ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਉਹ ਜਿਹੜੀ ਰਾਈ ਹੈ, ਉਹ ਟੁੱਟਣੀ ਸ਼ੁਰੂ ਹੋ ਜਾਏਗੀ। ਵੈਸੇ ਤੁਸੀਂ ਦੇਖ ਲਓ, ਆਮ ਤੁਸੀਂ ਘਰ 'ਚ ਬੈਠ ਜਾਓ, ਰਾਈ ਲਓ, ਉਹਨੂੰ ਮਸਲਦੇ ਜਾਓ, ਰਗੜਦੇ ਜਾਓ, ਕਦੀ ਵੀ ਰਾਈ ਤੁਹਾਡੀ ਉਹ ਟੁੱਟੇਗੀ ਨਹੀਂ, ਉਹ ਗੋਲ ਗੋਲ ਘੁੰਮੀ ਜਾਏਗੀ। ਪਰ ਇਹ ਵਾਲਾ ਜਦੋਂ ਤੁਸੀਂ ਉਪਾਅ ਕਰੋਗੇ ਔਰ ਤੁਸੀਂ ਘਰ ਵਿੱਚ ਬੋਲਦੇ ਜਾਓਗੇ ਤਾਂ ਉਹ ਰਾਈ ਤੁਹਾਡੀ ਟੁੱਟ ਜਾਏਗੀ। ਫਿਰ ਉਸ ਤੋਂ ਬਾਅਦ ਕੀ ਕਰਨਾ ਹੈ? ਜਦੋਂ ਤੁਸੀਂ ਆਪਣਾ ਬੋਲਤੀਆਂ ਪਰੇਸ਼ਾਨੀਆਂ ਜਾਂ ਮੇਰੀ ਇਹ ਇੱਛਾ ਪੂਰੀ ਕਰ ਦੋ, ਜਦੋਂ ਰਾਈ ਟੁੱਟ ਜਾਏਗੀ, ਤੁਸੀਂ ਇਸ ਤਰ੍ਹਾਂ ਕਰਕੇ ਪਿੱਛੇ ਕਰਕੇ ਆਪ ਉਹ ਰਾਈ ਨੂੰ ਸੁੱਟ ਦੇਣਾ, ਠੀਕ ਹੈ? ਉਹ ਰਾਈ ਨੂੰ ਸੁੱਟ ਦੇਣਾ ਹੈ। ਉਸ ਤੋਂ ਬਾਅਦ ਘਰ ਵਿੱਚ ਅੰਦਰ ਆ ਜਾਣਾ ਹੈ। ਜੇ ਆਫਿਸ ਦੇ ਬਾਹਰ ਕਰ ਰਹੇ ਹੋ ਤਾਂ ਆਫਿਸ ਦੇ ਅੰਦਰ ਆ ਜਾਣਾ ਹੈ। ਸਿੱਧਾ ਜਾ ਕੇ ਹੱਥ ਵਿੱਚ ਨਮਕ ਪਾਣਾ ਹੈ, ਨਮਕ ਨਾਲ ਹੱਥ ਨੂੰ ਰਗੜਨਾ ਹੈ ਤੇ ਵਾਸ਼ ਬੇਸਨ ਤੇ ਹੱਥ ਨਮਕ ਨਾਲ ਧੋ ਲੈਣੇ।
ਇਹ ਕਰ ਲੈਣਾ ਬਸ। ਅਗਲੇ ਦਿਨ ਤੋਂ ਹੀ ਤੁਹਾਡੇ ਘਰ ਵਿੱਚ ਪੈਸੇ ਦੇ ਰੋਕ ਜਿਹੜੀ ਲੱਗੀ ਹੈ, ਪੈਸੇ ਆਣਾ ਸ਼ੁਰੂ ਹੋਏਗਾ। ਜਿਹੜੇ ਵੀ ਵਿਦੇਸ਼ ਜਾਣ ਚ ਬੱਚਿਆਂ 'ਚ ਪ੍ਰੋਬਲਮ ਆ ਰਹੀ ਸੀ, ਉਹ ਸ਼ੁਰੂ ਹੋ ਜਾਏਗੀ। ਕੋਰਟ ਕੇਸ ਤੁਹਾਡੇ ਹੱਕ ਵਿੱਚ ਨਹੀਂ ਆ ਰਹੇ ਸੀ, ਉਹ ਸ਼ੁਰੂ ਹੋ ਜਾਣਗੇ। ਹਰ ਪ੍ਰੋਬਲਮ ਦੂਰ ਹੋ ਜਾਏਗੀ। ਬਿਮਾਰ ਬੰਦਾ ਅਗਲੇ ਦਿਨ ਹੀ ਆਪਣੇ ਆਪ ਨੂੰ ਤਰੋਤਾਜ਼ਾ ਮਹਿਸੂਸ ਕਰੇਗਾ। ਤੇ ਐਸੀ ਮੇਰੇ ਅੱਜ ਦੇ ਦੋ ਉਪਾਅ ਚੰਗੇ ਲੱਗੇ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।